ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਵਾਰਡ ਨੰਬਰ ਦੋ ਨਗਰ ਨਿਗਮ ਪਟਿਆਲਾ ਦੀਆਂ ਇਲੈਕਸ਼ਨਾਂ ਦੇ ਵਿੱਚ ਸਰ ਅ, ਸ਼੍ਰੀ ਹਰਵਿੰਦਰ ਸ਼ੁਕਲਾ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ ਆਪਣੇ ਵਾਰਡ ਵਾਸੀਆਂ ਨੂੰ। ਹਾਲਾਂਕਿ ਨਗਰ ਨਿਗਮ ਚੋਣਾਂ ਦੇ ਵਿੱਚ ਜੋ ਸੱਤਾਧਾਰੀ ਪਾਰਟੀ ਵੱਲੋਂ ਅ, ਧੱਕੇਸ਼ਾਹੀ ਹੋਇਆ, ਉਸ ਦੇ ਖਿਲਾਫ ਕਾਫੀ ਜ਼ਿਆਦਾ ਅ, ਜਿਹੜਾ ਰਾਜਨੀਤਿਕ ਅ, ਵਿਰੋਧ ਚੱਲ ਰਿਹਾ। ਅਸੀਂ ਗੱਲਬਾਤ ਕਰਾਂਗੇ ਹਰਵਿੰਦਰ ਸ਼ੁਕਲਾ ਜੀ ਨਾਲ ਅਤੇ ਜਾਣਾਂਗੇ ਕੀ ਮਾਹੌਲ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਟਾਈਮ? ਜੇ ਵਾਰਡ ਨੰਬਰ ਦੋ ਦੀ ਗੱਲ ਕਰੀਏ, ਕੈਂਪੇਨ ਕਿਵੇਂ ਚੱਲ ਰਹੀ ਹੈ ਓਵਰਆਲ ਜੀ? ਤੁਸੀਂ ਬਲਾਕ ਪ੍ਰਧਾਨ ਹੋ, ਤੁਹਾਡੇ ਬਲਾਕ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਦੇਖੋ ਜੀ, ਜਿਹੜੀ ਗੌਰਮੈਂਟ ਹੈ ਆਮ ਆਦਮੀ ਪਾਰਟੀ ਦੀ, ਉਹ ਮੇਰੇ ਬਲਾਕ 'ਚ ਕੀ ਸਾਰੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਜਦੋਂ ਬਾਰਾਂ ਤਰੀਕ ਨੂੰ ਨੋਮੀਨੇਸ਼ਨ ਕਰਨ ਗਏ ਨੇ ਸਾਰੇ ਕੈਂਡੀਡੇਟ, ਉਹਨਾਂ ਕੈਂਡੀਡੇਟ ਦੇ ਪਰ ਜ਼ਬਰਦਸਤੀ ਉਹਨਾਂ ਨੂੰ ਉਠਾ ਕੇ ਉਹਨਾਂ ਦੇ ਫਾਈਲਾਂ ਖੋਲ੍ਹੀਆਂ, ਉਹ ਫਾਈਲਾਂ ਪਾੜਤੀਆਂ, ਉਹਨਾਂ ਨੂੰ ਥਾਣੇ 'ਚ ਬੰਦ ਕਰਤਾ। ਬਜ਼ੁਰਗ ਸਾਡੇ ਸੀਗੇ, ਉਹਨਾਂ ਦੇ ਕੱਪੜੇ ਪਾੜ ਦਿੱਤੇ ਗਏ, ਸਾਡੀਆਂ ਭੈਣਾਂ ਨੂੰ ਕੁੱਟਿਆ ਗਿਆ। ਇੱਕ ਜਿਹੜੇ ਐਸੇ ਵੀ ਕੌਂਸਲਰ ਜਿਹੜੇ ਦੋ ਦੋ ਤਿੰਨ ਤਿੰਨ ਵਾਰ ਲੜ ਚੁੱਕੇ ਨੇ, ਉਹਨਾਂ ਦੇ ਪੈਂਟਾਂ ਤੱਕ ਉਤਾਰਤੀਆਂ। ਉਸ ਦਿਨ ਅਸੀਂ ਸਾਰਾ ਪਟਿਆਲਾ ਸ਼ਰਮਸ਼ਾਰ ਹੋ ਗਿਆ। ਤੇ ਇਹਨਾਂ ਦੀ ਮਨਸਾ ਸੀ, ਕਿਉਂਕਿ ਲੋਕ ਸਭਾ ਦੇ ਵਿੱਚ ਇਹਨਾਂ ਦੀ ਜੋ ਹਾਲਤ ਹੋਈ ਹੈ, ਇਹ ਉਸ ਤੋਂ ਬੌਖਲਾਏ ਵੇ ਨੇ ਵੀ ਸਾਨੂੰ ਕਿਸੇ ਨੇ ਵੋਟ ਨਹੀਂ ਪਾਉਣੀ। ਇਸ ਕਰਕੇ ਇਹ ਆਪਣਾ ਨਗਰ ਨਿਗਮ ਜਿਹੜਾ ਮੇਅਰ ਹੈ, ਇਹ ਆਪਣਾ ਬਣਾਉਣਾ ਚਾਹੁੰਦੇ ਨੇ ਜ਼ਬਰਦਸਤੀ ਧੱਕੇ ਨਾਲ।
ਜੀ। ਅ, ਜੇ ਗੱਲ ਕਰੀਏ, ਅ, ਤੁਹਾਡੇ ਕੈਂਡੀਡੇਟ ਸੀਗੇ ਭੁਵੇਸ਼ ਅ, ਜਿਹੜੇ ਤਿਵਾੜੀ ਨੇ, ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ 'ਤੇ ਇੱਕ ਪਰਚਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਕਾਂਗਰਸ ਦੇ ਸੰਜੀਵ ਕਾਲੂ ਜੀ ਸੀਗੇ, ਕੁਝ ਅਜਿਹੀਆਂ ਹਾਲਾਤ ਆ ਰਹੇ ਨੇ, ਕਿਸੇ ਨੂੰ ਡਿਟੇਨ ਵੀ ਕੀਤਾ ਗਿਆ। ਉਹ ਡਿਟੇਲ ਅਸੀਂ ਜਾਣਨਾ ਚਾਹੁੰਦੇ ਹਾਂ, ਕਿਹੜੇ ਕਿਹੜੇ ਬੰਦਿਆਂ ਨਾਲ ਕੀ ਕੀ ਹੋਇਆ ਜੀ?
ਦੇਖੋ ਜੀ, ਇੱਕ ਮੈਂ ਇੱਕ ਕੈਂਡੀਡੇਟ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਕੈਂਡੀਡੇਟ ਖੜ੍ਹੇ ਨੇ, ਹੁਣ ਦੇਖੋ ਜਿਹੜੇ ਲੜ ਵੀ ਰਹੇ ਨੇ ਉਹਨਾਂ ਨੂੰ ਵੀ ਕੰਪੇਨ ਨਹੀਂ ਕਰਨ ਦਿੱਤੀ ਜਾ ਰਹੀ। ਜਿੱਦਾਂ ਕਿ ਸਾਡੇ ਛੇ ਨੰਬਰ ਦੇ ਕੈਂਡੀਡੇਟ ਸੀਗੇ ਸੰਜੀਵ ਸ਼ਰਮਾ ਜੀ, ਉਹਨਾਂ ਨੂੰ ਉਸ ਦਿਨ ਚੱਕ ਕੇ ਉਠਾ ਕੇ ਹੀ ਲੈ ਗਏ ਅਤੇ ਉਹਨਾਂ ਦੇ ਪਰਚੇ ਪਾੜਤੇ। ਦੂਜਾ ਸਾਡੇ ਤਿੰਨ ਨੰਬਰ ਤੋਂ ਜਿਹੜੀ ਲੜਕੀ ਕੈਂਡੀਡੇਟ, ਉਹਦੇ ਹਸਬੈਂਡ ਨੂੰ ਚੱਕ ਕੇ ਲੈ ਗਏ। ਚਾਰ ਨੰਬਰ ਸਾਡਾ ਜਿਹੜਾ ਵਾਰਡ ਹੈ, ਉੱਥੇ ਕੈਂਡੀਡੇਟ ਨੂੰ ਭਰਨੇ ਨਹੀਂ ਦਿੱਤੇ, ਸੀ ਆਈ ਸਟਾਫ 'ਚ ਲੈ ਗਏ। ਅੱਗੇ ਜਾ ਕੇ ਜੇ ਆਪਾਂ ਦੇਖੀਏ ਬਾਰਾਂ ਨੰਬਰ ਹੈ, ਉਹਨਾਂ ਨੂੰ ਉੱਥੋਂ ਉਠਾ ਕੇ ਲੈ ਗਏ ਮੇਰੇ ਬਲਾਕ 'ਚ। ਤਾਂ ਅੱਠ ਨੰਬਰ ਜਿਹੜਾ ਇਹ ਹੈਗਾ ਜਿਹੜਾ ਹੈਗਾ ਉੱਥੋਂ ਵੀ ਇਹੀ ਹਾਲਾਤ ਕੀਤੇ। ਅੱਗੇ ਸਾਡੇ ਜਿਹੜੇ ਹੈਗੇ ਅਨਿਲ ਮੋਦਗਿਲ ਜੀ ਨੇ, ਉਹ ਲ- ਉਹਦੀ ਵਾਈਫ ਲੜ ਰਹੀ ਹੈ, ਉਸ ਨੂੰ ਉਹਤੇ ਪਰਚਾ ਕਰਤਾ। ਮ- ਜਿਹੜੇ ਕੈਂਡੀਡੇਟ ਦੇ ਫੈਮਿਲੀ ਮੈਂਬਰ ਵੀ ਲੜ ਰਹੇ ਨੇ, ਇਹਨਾਂ ਨੇ ਉਹਨਾਂ ਦੇ ਜੇ ਜੈਂਟਸ ਹੈ ਸਾਰਿਆਂ ਨੂੰ ਫੜ ਕੇ ਪਰਚੇ ਕਰੇ ਨੇ। ਅ, ਅ, ਕਈ ਜੇਲ੍ਹਾਂ 'ਚ ਨੇ, ਕਈ ਘਰਾਂ ਤੋਂ ਗਾਇਬ ਨੇ, ਨਾ ਉਹਨਾਂ ਨੂੰ ਕੰਪੇਨ ਕਰਨ ਦੇ ਨੇ। ਇਹ ਕੋਈ ਲੋਕਤੰਤਰ ਥੋੜ੍ਹਾ ਹੈ, ਇਹ ਲੋਕਤੰਤਰ ਹੀ ਹੱਤਿਆ ਹੈ। ਮੈਂ ਕਹਿੰਦਾ ਇਸ ਸੰਵਿਧਾਨ ਨੂੰ ਪਾੜਤਾ ਇਹਨਾਂ ਨੇ ਉਸ ਦਿਨ, ਕਿਉਂਕਿ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ ਇਹ ਇਲੈਕਸ਼ਨ ਲੜਨ ਦਾ ਤੇ ਸਾਡੇ ਵਸਨੀਕਾਂ ਨੂੰ ਦਿੰਦਾ ਵੋਟ ਪਾਉਣ ਦਾ। ਇਹਨਾਂ ਨੇ ਦੋਹਾਂ ਤੋਂ ਹੀ ਵਾਂਝੇ ਕਰਤੇ।
ਅ, ਜਿਹੜੇ ਕ- ਕੈਂਡੀਡੇਟਾਂ ਤੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਪਰਚੇ ਹੋਏ ਨੇ, ਉਹਨਾਂ ਨੂੰ ਛੁਡਾਉਣ ਦੇ ਲਈ ਹਾਈ ਕਮਾਂਡ ਵੱਲੋਂ ਕੋਈ ਉਪਰਾਲਾ ਜੀ?
ਜੇ ਜਿਹੜੀ ਆ ਲੀਗਲ ਟੀਮਾਂ ਨੇ, ਉਹ ਸਾਡੀਆਂ ਕੰਮ ਕਰ ਰਹੀਆਂ ਨੇ। ਉਹ ਜਿਹੜੇ ਤੇ ਪਰਚਾ ਹੋਇਆ, ਉਹਨਾਂ ਦੀ ਬਿਲਕੁਲ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਹੈ। ਤੁਸੀਂ ਦੇਖਿਆ ਹੋਊਗਾ ਉਸ ਦਿਨ ਵੀ ਜਦੋਂ ਨੋਮੀਨੇਸ਼ਨ ਫਾਰਮ ਸੀ, ਕਈ ਬੰਦਿਆਂ ਨੂੰ ਸਾਡੇ ਮੋਹਿਤ ਮਹਿੰਦਰਾ ਜੀ ਅੰਦਰ ਲੈ ਕੇ ਗਏ ਨੇ ਔਰ ਅਸੀਂ ਕਾਮਯਾਬ ਵੀ ਹੋਏ ਉਹਨਾਂ ਦੇ ਕਈ ਦੇ ਨੋਮੀਨੇਸ਼ਨ ਕਰਾਉਣ ਵਿੱਚ। ਤੁਸੀਂ ਦੇਖੋ, ਇੱਕ ਸਾਡਾ ਸੀਗਾ ਕੈਂਡੀਡੇਟ ਗੁਰਜੀਤ ਬੰਟੀ, ਦਸ ਨੰਬਰ ਵਾਰਡ ਤੋਂ ਸੀ ਮੇਰਾ, ਉਹਦੇ ਨੋਮੀਨੇਸ਼ਨ ਅਸੀਂ ਕਰਾਉਣ 'ਚ ਪ੍ਰਪੋਜ਼ਲ ਤੋਂ ਕਾਮਯਾਬ ਹੋ ਗਏ, ਪਰ ਇਹਨਾਂ ਨੇ ਫਿਰ ਉਹਨੂੰ ਲਾਸਟ ਦਿਨ ਉਠਾ ਕੇ ਘਰੋਂ ਚਾਰ ਗੱਡੀਆਂ ਲਿਜਾ ਕੇ ਉਹ ਵਿਦਰਾ ਕਰਾਤੇ ਜ਼ਬਰਦਸਤੀ।
ਅ, ਪੁਲਿਸ ਪ੍ਰਸ਼ਾਸਨ ਜਾਂ ਫਿਰ ਸੀਨੀਅਰ ਪੁਲਿਸ ਜਿਹੜੇ ਆਮ ਅਧਿਕਾਰੀ ਨੇ, I S I P C S ਅਧਿਕਾਰੀ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਜਾਂ ਕੋਈ ਵਿਸ਼ੇਸ਼ ਜਿਹੜੀ ਚੇਤਾਵਨੀ ਜਾਂ ਅਪੀਲ ਕਰਨੀ ਚਾਹੁੰਦੇ ਹੋ?
ਨਹੀਂ, ਚੇਤਾਵਨੀ ਤਾਂ ਨਹੀਂ ਅਸੀਂ ਪ੍ਰਸ਼ਾਸਨ, ਅਸੀਂ ਅਪੀਲ ਪਹਿਲਾਂ ਵੀ ਕੀਤੀ ਹੈ, ਮੈਂ ਹੁਣ ਵੀ ਇਹਨਾਂ ਨੂੰ ਕਰਦਾ ਵੀ ਦੇਖੋ, ਇਹ ਤੁਸੀਂ ਸਰਕਾਰੀ ਮੁਲਾਜ਼ਮ ਹੋ ਸਾਰੇ, ਤੁਸੀਂ ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕਰੋ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਆਪਾਂ ਇੱਕ ਜਿਹੜਾ ਸਰਕਾਰੀ ਅਧਿਕਾਰੀ ਹੁੰਦਾ ਨਾ ਜੀ, ਉਹਨੇ ਇੱਕ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਦਾ ਉਹ ਰਕਸ਼ਕ ਹੁੰਦਾ, ਉਹਨੇ ਕਾਨੂੰਨ ਦੀ ਰੱਖਿਆ ਕਰਨੀ ਹੈ, ਕਾਨੂੰਨ ਦੀ ਪਾਲਣਾ ਕਰਾਉਣੀ ਹੈ ਤੇ ਕਰਨੀ ਹੈ। ਇਹ ਸਰਕਾਰਾਂ ਦੇ ਗੁਲਾਮ ਨਾ ਬਣੀਏ ਆਪਾਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ। ਮੈਂ ਇਹਨਾਂ ਨੂੰ ਇਹੀ ਅਪੀਲ ਕਰਦਾ ਵੀ ਦੇਖੋ, ਬਹੁਤੇ ਤਾਂ ਇਹਨਾਂ ਨੇ ਪੇਪਰ ਰਿਜੈਕਟ ਕਰਤੇ ਜਾਂ ਪੇਪਰ ਭਰਨ ਨਹੀਂ ਦਿੱਤੇ। ਹੁਣ ਜਿਹੜੀ ਪਰਸੋਂ ਇੱਕੀ ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ, ਵੀ ਤੁਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਿਓ। ਨਹੀਂ, ਜਿਹੜੀਆਂ ਮਾਣਯੋਗ ਹਾਈ ਕੋਰਟ ਸਾਡੀ ਹੈ, ਮਾਣਯੋਗ ਸੁਪਰੀਮ ਕੋਰਟ ਹੈ, ਉਹ ਬਹੁਤ ਗੰਭੀਰਤਾ ਦੇ ਨਾਲ ਔਰ ਪਟਿਆਲਾ, ਖਾਸ ਕਰਕੇ ਪਟਿਆਲੇ ਦੀ ਇਲੈਕਸ਼ਨ ਨੂੰ ਉਹ ਦੇਖ ਰਹੇ ਨੇ, ਉਹ ਵਾਚ ਰਹੇ ਨੇ। ਉਹਨਾਂ ਨੇ ਡਾਇਰੈਕਸ਼ਨ ਵੀ ਕੀਤੀ ਹੈ ਵੀ ਹਰ ਇੱਕ ਜਿਹੜਾ ਬੂਥ ਹੈ ਉਹਦੀ ਕੰਪਲੀਟ ਵੀਡੀਓਗ੍ਰਾਫੀ ਕਰਿਓ, ਠੀਕ ਹੈ। ਔਰ ਆਪਣੇ ਪਟਿਆਲੇ 'ਚ ਡਾਇਰੈਕਸ਼ਨ ਵੀ ਦਿੱਤੀ ਹੈ ਵੀ ਪੁਲਿਸ ਦਾ ਪੂਰਾ ਪ੍ਰਬੰਧ ਕਰਿਆ ਜਾਵੇ ਤਾਂ ਜੋ ਕਿ ਰਾਜਨੀਤਿਕ ਜਿਹੜੇ ਗਲਤ ਤੱਤਵ ਨੇ ਉੱਥੇ ਕੋਈ ਹੜਦੰਗ ਨਾ ਕਰਨ। ਇਹ ਸਾਡਾ ਪਟਿਆਲਾ ਇੱਕ ਬਹੁਤ ਭਾਈਚਾਰਕ ਸ਼ਹਿਰ ਹੈ, ਇੱਥੇ ਕਦੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਨਹੀਂ ਹੋਇਆ। ਅੱਜ ਹਰ ਇੱਕ ਬੰਦਾ ਡਰਿਆ ਬੈਠਾ ਹੈ, ਹਰ ਇੱਕ ਵੋਟਰ ਡਰਿਆ ਬੈਠਾ ਹੈ, ਸੋਚ ਰਹੇ ਨੇ ਵੀ ਅਸੀਂ ਕੀ ਕਰ ਲਿਆ। ਇਹ ਦਿਨ ਤਾਂ ਸੋਚੇ ਨਹੀਂ ਸੀ ਉਹਨਾਂ ਨੇ ਵੀ ਬਦਲਾਅ ਲਿਆਂਦਾ। ਬਦਲਾਅ ਦਾ ਮਤਲਬ ਇਹ ਨਹੀਂ ਸੀ ਇਹੋ ਜਿਹਾ ਬਦਲਾਅ ਦੇਖੀਏ ਅਸੀਂ ਵੀ ਸਾਡੇ ਕੱਪੜੇ ਪਾੜ ਦੇਣਗੇ, ਸਾਨੂੰ ਘਰੋਂ ਨਿਕਲਣ ਨਹੀਂ ਦੇਣਗੇ, ਸਾਨੂੰ ਆਪਣੀ ਚੁਆਇਸ ਨਹੀਂ ਹੋਊਗੀ ਵੋਟ ਪਾਉਣ ਦੀ।
ਅ, ਕੀ ਲੱਗਦਾ ਜੇਕਰ ਤੁਹਾਡੇ ਵੋਟਰਾਂ ਨੂੰ, ਤੁਹਾਡੇ ਸਮਰਥਕਾਂ ਨੂੰ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ, ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ?
ਸਰ, ਮੇਰੇ ਇੱਥੇ ਮੈਂ ਮੈਂ ਹਾਂ, ਮੇਰੇ ਪਰਿਵਾਰ ਨੇ, ਮੇਰੇ ਵੋਟਰ ਨਹੀਂ ਹੈਗੇ, ਮੇਰੇ ਵਾਰਡ ਦੇ ਜਿਹੜੇ ਵਸਨੀਕ ਨੇ, ਮੇਰਾ ਪਰਿਵਾਰ ਹੈ, ਇਹ ਬਹੁਤ ਵੱਡਾ ਪਰਿਵਾਰ ਹੈ। ਇਹ ਨਾ ਤਾਂ ਕਦੇ ਕਿਸੇ ਨੂੰ ਡਰਾਉਂਦੇ ਨੇ, ਨਾ ਕਿਸੇ ਤੋਂ ਡਰਦੇ ਨੇ, ਨਾ ਇੱਥੇ ਕੋਈ ਇਸ ਤਰ੍ਹਾਂ ਦਾ ਮਾਹੌਲ ਹੋਇਆ ਅੱਜ ਤੱਕ ਤਾਂ ਨਹੀਂ ਹੈਗਾ। ਹੁਣ ਅਸੀਂ ਇਲੈਕਸ਼ਨ ਵਾਲੇ